ला <laughs> रा ਹੈਲੋ ਹੈਲੋ ਅੱਜ ਦਾ ਪ੍ਰੇਤਵਾਨ ਆਹ ਮਾਂ ਬਾਈ ਆਹ ਕਰਦੇ ਪ੍ਰੇਤਵਾਨ ਇੰਨੀ ਮਿਹਨਤ ਕੀਤੀ ਉਹਨਾਂ ਸਭੀ ਕਿਹੜੇ ਪਿੰਡ ਪਹੁੰਚੇ ਹੋ ਤੇ ਕਿਹੜੇ ਪਿੰਡ ਦਾ ਸਮਗਰੀ ਜਿਹੜੀ ਵੰਡੀ ਜਾ ਰਹੀ ਹੈ ਪਛਮਾਨ ਅਸੀਂ ਅੱਜ ਚੱਕ ਬਜੀਦਾ ਤੇ ਚੱਕ ਟਾਲੀ ਵਾਲਾ ਪਿੰਡ ਹੈ ਬਾਰਡਰ ਤੇ ਜਿਹੜਾ ਪਿੰਡ ਹੈ ਜੀ ਉੱਥੇ ਅੱਜ ਘਰ-ਘਰ ਦੇ ਘਰਾਣੇ ਪਹੁੰਚਦਾ ਕਰਨਾ ਅਸੀਂ ਸਾਡੇ ਡੀਐਮ ਸਾਹਿਬ ਉਹਨੇ ਮਾਰਕਫੈਡ ਤੋਂ ਆਏ ਇਹਨਾਂ ਨੇ ਆਪਣੀਆਂ ਬੱਕਰੀਆਂ ਕਿੱਟਾ ਬਣਾ ਕੇ ਜਿਹੜੇ ਪਰਿਵਾਰ ਦੀਆਂ ਰਾਸ਼ਨ ਦੇ ਕਿੱਟਾਂ ਲੈ ਕੇ ਆਏ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ ਔਰ ਇਸੇ ਤਰ੍ਹਾਂ ਹੀ ਸਾਡਾ ਫਰਜ਼ ਬੰਦਾ ਹਰ ਘਰ ਦੀ ਕਨ ਫੀਡ ਕਰਵੇ ਪਸ਼ੂ ਦਾ ਬੜਾ ਪੱਟਿਆਂ ਦਾ ਨੁਕਸਾਨ ਬਹੁਤ ਹੋ ਗਿਆ ਔਰ ਇਹ ਸਭ ਤੋਂ ਜ਼ਰੂਰੀ ਕੰਮ ਹੈ ਬਾਕੀ ਦੇ ਸਭ ਚੱਲ ਜਾਂਦਾ ਜਦੋਂ ਬੰਦਾ ਆਪ ਚੱਲਦਾ ਫਿਰਦਾ ਹੋਵੇ ਜੀ ਬਟ ਪਸ਼ੂ-ਚਾਰੇ ਬੋਲ ਨਹੀਂ ਸਕਦੇ ਉਹਨਾਂ ਲਈ ਇਹ ਸਾਰੇ ਪੱਟੇ ਔਰ ਫੀਡ ਲੈ ਕੇ ਅਸੀਂ ਸਭ ਦਾ ਬਹੁਤ-ਬਹੁਤ ਧੰਨਵਾਦ ਜੀ ਕਿੰਨੇ ਪਰਿਵਾਰਾਂ ਦਾ ਲਈ ਫੀਡ ਅੱਜ ਮੌਜੂਦ ਅੱਜ 500 ਪਰਿਵਾਰ ਹੈ ਪੂਰਾ ਅਸੀਂ ਕੰਪਲੀਟ ਕਰਕੇ ਦੇਾਂਗੇ ਡਾਕਟਰ ਸਾਹਿਬ ਔਰ ਸਾਡੇ ਸਰਪੰਚ ਸਾਹਿਬ ਉਹਨੇ ਲੱਗੇ ਆ ਇੱਕ ਘਰ ਤੇ ਪਹੁੰਚ ਠੀਕ ਜੀ ਸਾਰਾ ਜੀ ਤੁਸੀਂ ਵੀ ਪਹੁੰਚੋ ਵਿਸ਼ੇਸ਼ ਤੌਰ ਤੇ ਕੀ ਕਰਾਂਗੇ ਇਹ ਅੱਜ ਅਸੀਂ ਮਾਰਕੀਟ ਦੇ ਜਿੰਨੇ ਵੀ ਏਮਪਲੋਈ ਸੀਗੇ ਉਹਨਾਂ ਨੇ ਆਪਣੇ ਵੱਲੋਂ ਜਿਹੜੀ ਕਲੈਕਸ਼ਨ ਕਰਕੇ ਜਿਹੜੇ ਹਰਪੀਤ ਬੰਦੇ ਹੈ ਨੇ ਪਿੰਡਾਂ ਨੇ ਉਹਨਾਂ ਦੇ ਵਿੱਚ ਰਾਸ਼ਨ ਕੀਤਾ ਜਿਹੜੀਆਂ ਭੇਜੀਆਂ ਆ ਉਹ ਅਸੀਂ ਲੈ ਕੇ ਆਏ ਹਾਂ ਉਹ ਇਧਰ ਤੁਸੀਂ ਇਕੱਠਾ ਹੋਵਾਂਗੇ ਅੰਮ ਇਹਨਾਂ ਦੀ ਜਿਹੜੀ ਆ ਖੜਬੀਟ ਵਾਲਿਆਂ ਦੀ ਜਿੰਨੀ ਵੀ ਅਸੀਂ ਵੱਧ ਤੋਂ ਵੱਧ ਮਦਦ ਕਰ ਸਕਦੇ ਹਾਂ ਅਸੀਂ ਕਰਦੇ ਹਾਂ ਉਹ ਮਾਰਕੀਟ ਵੱਲੋਂ ਵੀ ਜਿਹੜੀ ਆ ਉਹ ਸਪਲਾਈ ਕੀਤੀ ਜਾਂਦੀ ਹੈ ਜੀ ਡਾਕਟਰ ਸਾਹਿਬ ਲਗਾਤਾਰ ਤੁਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਮਾਨ ਰਾਸ਼ਨ ਪਹੁੰਚਦਾ ਕਰਮਚਾਰੀ ਟਾਲੀ ਵਾਲੇ ਪਿੰਡ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਕਿਹੜੇ ਕਿੰਨੇ ਕਰਾਂ ਦਾ ਸਮਾਨ ਲੈ ਕੇ ਆਏ ਸਭ ਤੋਂ ਪਹਿਲਾਂ ਖੰਨਾ ਸਭ ਤੋਂ ਪਹਿਲਾਂ ਧੰਨਵਾਦ ਜਿਹੜੇ ਅਸੀਂ ਤੁਹਾਨੂੰ ਵੇਖ ਰਹੇ ਹਾਂ ਜਿਹੜਾ ਪਿੰਡ ਪਿੰਡ ਘਰ-ਘਰ ਜਾਂ ਪਾਣੀ ਦੇ ਵਿੱਚ ਤੁਸੀਂ ਜਾ ਰਹੇ ਹੋ ਤੇ ਸਭ ਤੋਂ ਪਹਿਲਾਂ ਐਮਲ ਸਾਹਿਬ ਦਾ ਜਬੀਰ ਗੋਚ ਗੋਲਦੀ ਜੀ ਦਾ ਜਿਹੜੇ ਦਿਨ ਰਾਤ 24 ਘੰਟੇ ਲੱਗੇ ਹੋਏ ਨੇ ਘਰ-ਘਰ ਰਾਸ਼ਨ ਹੋਰ ਪ੍ਰੋਵਾਈਡ ਕਰਾ ਰਹੇ ਨੇ ਫੀਡ ਖੀਰ ਤੋਂ ਇਲਾਵਾ ਜੋ ਲੋੜ ਕੀ ਤਰ ਪਹਿਲਾਂ ਦੀ ਉਹ ਵੀ ਦੇ ਰਹੇ ਨੇ ਸੁੱਕਾ ਦੁੱਧ ਵੀ ਦੇ ਰਹੇ ਨੇ ਜਿਹਨੂੰ ਰਾਸ਼ਨ ਦੀ ਲੋੜ ਹੈ ਰਾਸ਼ਨ ਹੀ ਦੇ ਰਹੇ ਨੇ ਦਾਲ ਦੁੱਧ ਵਗੈਰਾ ਸਭ ਕੁਝ ਦੇ ਰਹੇ ਆਂ ਕੋਈ ਕਿਸ ਤਰ੍ਹਾਂ ਦੀ ਕਮੀ ਨਹੀਂ ਆਗੀ ਜੀ ਸਭ ਕੁਝ ਵੰਡਿਆ ਜਾ ਅੱਜ ਕਿਹੜੇ ਪਿੰਡ ਆਏ ਆ ਅੱਜ ਚੱਕ ਜਿੱਦਾ ਟਾਲੀ ਵਾਲਾ ਜੀ ਇਹ ਜੋ ਬਾਦਰ ਦਾ ਲਾਸਟ ਪਿੰਡਰ ਉਹਨਾਂ ਚ ਆ ਜਾਏ ਜੀ ਕਿੰਨੇ ਪਰਿਵਾਰਾਂ ਨਾਲ ਜਿਹੜਾ ਫੀਡ ਮਿਲਣਾ ਹੈ ਸਾਡੇ 550 ਪਰਿਵਾਰਾਂ ਦਾ ਲਗਭਗ ਸਾਰਾ ਰਾਸ਼ਨ ਅਸੀਂ ਫੀਡ ਸਭ ਦੇ ਘਰ-ਘਰ ਦੇਖ ਜਾਵਾਂਗੇ ਅਸੀਂ ਕਿਸੇ ਵੀ ਸਾਡੇ 550 ਪਰਿਵਾਰਾਂ ਤੱਕ ਦਾ ਸਮਾਨ ਲੱਗ ਘਰ-ਘਰ ਪਹੁੰਚ ਕੀਤੀ ਜਾਏ ਸਾਰਾ 511 ਰੁਪਏ ਰਹਿ ਗਿਆ ਤੁਹਾਨੂੰ ਕੱ